ਲੋਕਾਂ ਨੂੰ ਅਸੀਂ ਸੁੱਖ, ਸ਼ਾਂਤੀ, ਸਕੂਨ ਦੀ ਜ਼ਿੰਦਗੀ ਦੇਵਾਂਗੇ। ਜੇਕਰ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਤੱਕ ਲੋਕਾਂ ਦਾ, ਆਮ ਲੋਕਾਂ ਦਾ ਜੀਣਾ ਬੜਾ ਹੀ ਮੁਸ਼ਕਿਲ ਹੋਇਆ ਪਿਆ ਹੈ ਜੀ। ਇਸ ਸਮੇਂ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਜੀ ਹੈਲੋ।
ਹਾਂਜੀ।
ਜੀ, ਮੈਂ ਹਰਪ੍ਰੀਤ ਬੋਲ ਰਿਹਾ ਜੀ ਪਟਿਆਲੇ ਤੋਂ।
ਜੀ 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 ਹਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜੀ? ਕੇਜਰੀਵਾਲ ਦੇ ਘਰ ਵਿੱਚ 16 ਕਰੋੜ ਰੁਪਏ ਦੇ ਪਰਦੇ ਲੱਗ ਚੁੱਕੇ ਨੇ।
ਜੀ, ਮੈਂ ਤੁਹਾਨੂੰ ਪਹਿਲਾਂ ਤਾਂ ਜਾਣਕਾਰੀ ਦੇਣਾ ਚਾਹੁੰਦਾ ਵੀ ਤੁਸੀਂ ਬੜਾ ਵਧੀਆ ਮੁੱਦਾ ਚੱਕਿਆ aone punjabi tv ਨੇ, ਤੇ ਸਰੋਤਿਆਂ ਨੂੰ ਵੀ ਜਾਣਕਾਰੀ ਦਿੰਦਾ ਕਿ ਇਹ ਟੋਟਲ ਯਾਨੀ ਕਿ ਇਹ ਉਹ ਪਾਰਟੀ ਹੈ ਜਿਹੜੀ ਕਿ ਭਾਜਪਾ ਸਰਕਾਰ ਦੇ ਖਿਲਾਫ ਹੁਣ ਤੱਕ ਸਵਾਲ ਚੁੱਕਦੀ ਆਈ ਹੈ ਕਿ ਮੋਦੀ ਜੀ ਅਡਾਨੀ ਅੰਬਾਨੀਆਂ ਨੂੰ ਕਿਤੇ ਨਾ ਕਿਤੇ ਫਾਇਦਾ ਦਿੰਦੇ ਨੇ, ਸਾਰਾ ਕੁਝ ਵੇਚ ਚੁੱਕੇ ਨੇ।
ਜੀ। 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 ਜੀ।
ਪਰ ਹੁਣ ਇਹਨਾਂ ਦੇ ਸਵਾਲ ਉੱਠ ਗਏ ਨੇ ਬਹੁਤ ਵੱਡੇ। ਤੁਹਾਨੂੰ ਦੱਸ ਦਿੰਦੇ ਆ ਕਿ ਦਿੱਲੀ ਭਾਜਪਾ ਨੇ ਬੀਤੇ ਦਿਨੇ ਇੱਕ ਸੂਚੀ ਜਾਰੀ ਕੀਤੀ ਹੈ ਆਡੀਅੰਸ ਵੱਲੋਂ, ਜਿਹਦੇ ਵਿੱਚ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਦੋਸ਼ ਲਗਾਏ ਗਏ ਹਨ ਕਿ ਜਿੱਥੇ ਉਹ ਰਹਿ ਰਹੇ ਨੇ ਉਹ ਸਰਕਾਰੀ ਨਿਵਾਸ ਹੈ, ਸਰਕਾਰੀ ਕੋਠੀ ਹੈ, ਤੇ ਉਹਨਾਂ ਦੀ ਕੋਠੀ ਦੇ ਉੱਪਰ 50 ਕਰੋੜ ਰੁਪਇਆ ਹੁਣ ਤੱਕ ਖਰਚ ਹੋ ਚੁੱਕਿਆ ਹੈ।
ਜੀ ਜੀ। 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 ਖਰਚ ਲਗਾ ਜੀ, ਬਿਲਕੁਲ।
ਹਾਂਜੀ, ਜਿਹੜਾ ਤੁਸੀਂ 16 ਕਰੋੜ ਰੁਪਇਆ ਕਹਿ ਰਹੇ ਹੋ, ਉਹ 16 ਕਰੋੜ ਰੁਪਏ ਦੇ ਸਿਰਫ ਘਰ ਦੇ ਅੰਦਰ ਪਰਦੇ ਪਰਦੇ ਨੇ ਜੀ,
ਜੀ। ਜੀ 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 ਬਿਲਕੁਲ।
ਤੇ 10 ਤੋਂ 12 ਲੱਖ ਰੁਪਏ ਦੇ ਸਿਰਫ ਸਮਾਰਟ ਟਾਇਲਟ ਤੇ ਲੱਗੇ ਨੇ ਜਿਹੜੇ ਕਿ ਬਾਹਰ ਦੇ ਨੇ।
ਜੀ ਜੀ। ਸੋਢੀ ਸਾਹਿਬ,
ਹਾਂਜੀ, ਤੁਹਾਨੂੰ ਮੈਂ
ਜੇਕਰ ਦੇਖਿਆ ਜਾਵੇ ਸੁਰਖੀਆਂ ਦੇ ਵਿੱਚ ਇੱਕ ਉਹਨਾਂ ਦੇ ਵਾਸ਼ਰੂਮ ਦੀ ਬੜੀ ਚਰਚਾ ਹੋ ਰਹੀ ਹੈ ਕਿ ਵਾਸ਼ਰੂਮ ਦੇ ਵਿੱਚ ਜੋ ਟਾਈਲਾਂ ਨੇ, ਉਹ ਵਾਸ਼ਰੂਮ ਦੇ ਵਿੱਚ ਟਾਈਲਾਂ ਲੱਗੀਆਂ ਨੇ, 10 ਤੋਂ 12 ਲੱਖ ਰੁਪਏ ਦੀ ਟਾਈਲ ਹੈ ਜੋ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਲੱਗੀ ਹੈ, ਜਾਂ ਕਾਰਪੇਟਸ ਨੇ ਉਹ ਕਾਫੀ ਮਹਿੰਗੇ ਨੇ ਤੇ ਪਤਾ ਨਹੀਂ ਕਿੱਥੋਂ ਦੂਰੋਂ ਦੂਰੋਂ ਮੰਗਵਾਏ ਗਏ ਨੇ। ਤੇ ਟਾਇਲਟ ਸੀਟਾਂ ਦੀ ਜੇਕਰ ਗੱਲ ਕਰਦੇ ਹਾਂ, ਟਾਇਲਟ ਸੀਟਾਂ ਗਰਮ ਤੇ ਸਰਦੀ ਦੇ ਮੌਸਮ ਨੂੰ ਦੇਖ ਕੇ ਟਾਇਲਟ ਸੀਟਾਂ ਨੂੰ ਅਰੇਂਜ ਕੀਤਾ ਗਿਆ ਹੈ। ਆਖਿਰ ਇੰਨਾ ਪੈਸਾ ਆਇਆ ਕਿੱਥੋਂ ਹੈ?
ਜੀ ਦੇਖੋ, ਇਹ ਤਾਂ ਇੱਕ ਜਾਂਚ ਦਾ ਵਿਸ਼ੇ ਹੈ ਕਿਉਂਕਿ ਇਹਨਾਂ ਦੇ ਉੱਪਰ ਕੇਸ ਵੀ ਚੱਲ ਰਿਹਾ।
ਜੀ।
ਇਹ ਸ਼ਰਾਬ ਘੋਟਾਲੇ ਵਿੱਚ ਸੰਜੇ ਸਿੰਘ ਬਹੁਤ ਦੇਰ ਬਾਅਦ ਯਾਨੀ ਕਿ ਅੰਦਰ ਸੀ, ਕਾਫੀ ਸਮੇਂ ਬਾਅਦ ਬਾਹਰ ਆਏ ਨੇ, ਤੇ ਇਹਨਾਂ ਦਾ ਨਾਮ ਵੀ ਹੈ।
ਹੂੰ ਜੀ।
ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿ 10 ਤੋਂ 12 ਲੱਖ ਰੁਪਏ ਤਾਂ ਸਮਾਰਟ ਟਾਇਲਟ ਦੇ ਵਰਤੋਂ ਕੀਤੀ ਗਈ, ਉੱਥੇ ਲੱਗੇ ਨੇ।
ਜੀ।
ਔਰ ਇੰਨਾ ਹੀ ਜਿੱਥੇ ਕਿ ਆਮ ਵਿਅਕਤੀ ਇੱਕ ਠੰਡੇ ਪਾਣੀ ਨਾਲ ਨਹਾਉਂਦਾ ਹੈ, ਗਰਮ ਪਾਣੀ ਬਹੁਤ ਔਖਾ ਕਰਦਾ ਹੈ, ਉੱਥੇ ਹੀ 12 ਕਰੋੜ ਰੁਪਏ ਦਾ ਇਕੱਲਾ ਸ਼ਾਵਰ ਹੈ ਜਿਸ ਦੇ ਵਿੱਚ ਇਹ ਇਕੱਲੇ ਇਸ਼ਨਾਨ ਕਰਦੇ ਨੇ।
ਜੀ। ਜੀ ਬਿਲਕੁਲ ਬਿਲਕੁਲ।
ਤੇ ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਦਿੰਦਾ ਕਿ 4 ਲੱਖ ਰੁਪਏ ਤਾਂ ਮਾਲਿਸ਼ ਵਾਲੀ ਮਸ਼ੀਨ ਨਾਲ ਇਹ ਮਸਾਜ ਕਰਦੇ ਨੇ। ਕਮਾਲ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ ਜੀ
ਬਹੁਤ ਆਮ ਲੋਕਾਂ ਦੇ ਲਈ ਜੇਕਰ ਗੱਲ ਦਾ ਇਹਨਾਂ ਦਾ ਇੱਕ ਇਹਨਾਂ ਦੇ ਆਪਣੇ ਆਪ ਦੇ ਵਿੱਚ ਹੀ ਵੱਡੀ।
ਇਹ ਵੀ ਇੰਨਾ ਵੀ ਤੁਸੀਂ ਲੋਕਾਂ ਤੇ ਤਾਂ ਸਵਾਲ ਕਰਦੇ ਹੋ,
ਜੀ ਜੀ ਹਰਪ੍ਰੀਤ ਜੀ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੇ ਵੀ ਅਸੀਂ ਆਮ ਲੋਕਾਂ ਦੀ ਵਿਵਸਥਾ ਦੇ ਲਈ ਇਹ ਸਾਰੀ ਪਾਰਟੀ ਸੱਤਾ ਦੇ ਲਈ ਖੜੀ ਕੀਤੀ ਹੈ, ਜਾਂ ਇਸ ਦੇ ਲਈ ਅਸੀਂ ਜੋ ਪਹਿਲਾਂ ਪਰੇਸ਼ਾਨੀਆਂ ਲੋਕਾਂ ਨੂੰ ਝੱਲਣੀਆਂ ਪਈਆਂ ਉਸ ਨੂੰ ਅਸੀਂ ਹੁਣ ਸਾਡੀ ਪਾਰਟੀ ਦੇ ਵਿੱਚ ਆਮ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਏਗੀ।
ਠੀਕ ਹੈ। ਤੇ
ਪਰ ਸਭ ਤੋਂ ਵੱਡੀ ਪਰੇਸ਼ਾਨੀ ਅਸੀਂ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਦੇਖੀ ਹੈ ਪੰਚਾਇਤੀ ਚੋਣਾਂ ਦੇ ਵਿੱਚ।
ਜੀ।
ਉੱਥੇ ਕੀ ਕੈਪਟਨ ਅਮਰਿੰਦਰ ਸਿੰਘ ਦੀ ਧੀ ਨੂੰ ਜੈ
ਪੰਚਾਇਤੀ ਚੋਣਾਂ ਇਹਨਾਂ ਨੇ ਕੁਝ ਕੀਤਾ ਹੀ ਨਹੀਂ ਜੀ, ਕੁਝ ਵੀ ਨਹੀਂ ਕੀਤਾ ਇਹਨਾਂ ਨੇ ਪੰਚਾਇਤੀ ਚੋਣਾਂ ਲਈ, ਸਿਰਫ ਦਾਅਵੇ ਕੀਤੇ ਵੱਡੇ ਵੱਡੇ।
ਜੀ ਜੀ
ਮੈਂ ਪਹਿਲਾਂ ਵੀ ਕਈ ਵਾਰ ਕਿਸੇ ਹੋਰ ਚੈਨਲ ਦੇ ਵਿੱਚ ਵੀ ਲਾਈਵ 'ਚ ਬੋਲ ਚੁੱਕਿਆ। ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਚੋਣਾਂ ਹੁੰਦੀਆਂ, ਜਿਹੜਾ ਉਹਦਾ ਮੈਨੀਫੈਸਟੋ ਹੁੰਦਾ, ਕੋਈ ਵੀ ਪਾਰਟੀ ਹੈ ਉਹ ਆਪਣਾ ਮੈਨੀਫੈਸਟੋ ਦਿਖਾਉਂਦੀ ਹੈ, ਵੱਡੇ ਵੱਡੇ ਸੁਪਨੇ, ਪਰ ਮੈਨੀਫੈਸਟੋ ਵਾਲੀਆਂ ਗੱਲਾਂ ਪੂਰੀਆਂ ਨਹੀਂ ਹੁੰਦੀਆਂ।
ਜੀ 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 ਬਿਲਕੁਲ,
ਇਹਨਾਂ ਨੇ ਵੀ ਦਿਖਾਇਆ, ਇਹਨਾਂ ਨੇ ਦਿਖਾਇਆ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦਾਂਗੇ, ਸਿਲੰਡਰ ਸਸਤੇ ਕਰਾਂਗੇ, ਪੈਟਰੋਲ ਸਸਤਾ ਕਰਾਂਗੇ ਤੇ ਬੇਰੁਜ਼ਗਾਰਾਂ ਨੂੰ ਨੌਕਰੀ ਦਾਂਗੇ।
ਹਾਂਜੀ, ਜੀ ਜੀ
ਤੇ ਤੁਸੀਂ ਇਹ ਦੇਖ ਲਓ ਵੀ ਜਦੋਂ ਵੀ ਕੇਜਰੀਵਾਲ ਜੀ ਪੰਜਾਬ ਦਾ ਦੌਰਾ ਕਰਦੇ ਨੇ ਤਾਂ ਉਹ ਸਪੈਸ਼ਲ ਇੱਕ ਆਪਣਾ ਪਲੇਨ ਤੇ ਆਉਂਦੇ ਨੇ, ਜਿਸ ਦਾ ਖਰਚਾ ਵੀ ਭਗਵੰਤ ਮਾਨ ਪੰਜਾਬ ਤੇ ਪੈ ਰਿਹਾ
ਜੀ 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 ਬਿਲਕੁਲ। ਕਹਿਣ 'ਚ ਤਾਂ ਇਹ ਵੀ ਸੁਰਖੀਆਂ ਦੇ ਵਿੱਚ ਚੱਲ ਰਿਹਾ ਕਿ ਕੇਜਰੀਵਾਲ ਭਗਵੰਤ ਮਾਨ ਨੂੰ ਇੱਕ ਸੀਟੀ ਮਾਰਦੇ ਨੇ ਕਿ ਅਸੀਂ ਫਲਾਨੀ ਜਗ੍ਹਾ ਜਾਣਾ ਜਾਂ ਕਿਤੇ ਦੌਰੇ ਤੇ ਜਾਣਾ, ਤਾਂ ਉਹ ਜਹਾਜ਼ ਤੇ ਜਾਂਦੇ ਨੇ, ਉਹਨਾਂ ਕੋਲੇ ਝਟਪਟ ਪਹੁੰਚ ਜਾਂਦੇ ਨੇ। ਆਖਿਰ ਇਹ ਖਰਚਾ ਆਂਦਾ ਕਿੱਥੋਂ ਹੈ? ਸਵਾਲ ਇਹ ਵੀ ਬਹੁਤ ਵੱਡਾ ਖੜਾ ਹੋ ਰਿਹਾ
ਜੀ। ਉਹ ਖਰਚਾ ਦੇਖੋ ਸਰਕਾਰੀ ਖਜ਼ਾਨਾ ਦੇ ਵਿੱਚੋਂ ਹੀ ਜਾ ਰਿਹਾ, ਸਾਰੇ ਆਮ ਲੋਕਾਂ ਦੇ ਪੈਸੇ ਨੇ ਉਹ
ਜੀ। ਪਰ ਉਹ ਆਮ ਲੋਕਾਂ ਉੱਪਰ ਭਾਰੀ ਪੈ ਰਿਹਾ, ਆਮ ਲੋਕਾਂ ਦੀ ਮਹਿੰਗਾਈ ਵੱਧ ਰਹੀ ਹੈ, ਆਮ ਲੋਕਾਂ ਨੂੰ ਕੋਈ ਸੁੱਖ ਜਾਂ ਸਹੂਲਤ ਨਹੀਂ ਦਿੱਤੀ ਜਾ ਰਹੀ, ਜੋ ਕਿ ਇਹਨਾਂ ਦੇ ਦਾਅਵੇ ਸੀ, ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਇਹਨਾਂ ਨੇ ਕਿ ਅਸੀਂ ਸਾਰੀਆਂ ਆਮ ਭੈਣਾਂ ਨੂੰ ਵੀ ਅਸੀਂ ਸੁੱਖ ਸਹੂਲਤਾਂ ਦੇਵਾਂਗੇ, ਬੱਚਿਆਂ ਦੀ ਪੜ੍ਹਾਈ ਦੇ ਲਈ ਸੁੱਖ ਸਹੂਲਤਾਂ ਦੇਵਾਂਗੇ, ਪਰ ਮੈਨੂੰ ਲੱਗਦਾ ਜਿੱਥੋਂ ਤੱਕ ਇਹਨਾਂ ਦੇ ਆਉਣ ਦੇ ਨਾਲ ਬੱਚਿਆਂ ਦੀਆਂ ਫੀਸਾਂ ਵੀ ਵੱਧ ਚੁੱਕੀਆਂ ਨੇ।
ਜੀ। ਸਕੂਲਾਂ ਦੀਆਂ ਫੀਸਾਂ ਵੱਧ ਚੁੱਕੀਆਂ ਨੇ, ਪ੍ਰਾਈਵੇਟ ਸਕੂਲ ਦੇ ਫੀਸ ਬਹੁਤ ਵੱਧ ਚੁੱਕੀ ਹੈ। ਇਹਨਾਂ ਨੇ ਇੱਕ ਸੁਪਨਾ ਦਿਖਾਇਆ ਸੀ ਸਮਾਰਟ ਸਕੂਲ ਬਣਾਏ ਜਾਣਗੇ, ਉਹ ਸਮਾਰਟ ਸਕੂਲ ਕਿੰਨੇ ਬਣੇ ਨੇ ਹਜੇ ਤੱਕ ਦੇਖਣ 'ਚ ਨਹੀਂ ਆਏ।
ਜੀ ਜੀ ਬਿਲਕੁਲ ਜੀ
ਤੇ ਸਭ ਤੋਂ ਇੱਕ ਅਹਿਮ ਗੱਲ, ਇਹਨਾਂ ਨੇ ਕਿਹਾ ਸੀ ਵੀ ਅਸੀਂ ਉਹ ਮੁਹੱਲਾ ਕਲੀਨਿਕ ਖੋਲਾਂਗੇ।
ਜੀ ਜੀ ਬਿਲਕੁਲ
ਮੁਹੱਲਾ ਕਲੀਨਿਕ ਤੇ ਕੱਲ ਵੀ ਸਾਡੀ ਗੱਲਬਾਤ ਚੱਲ ਰਹੀ ਸੀ ਕਿ ਮੁਹੱਲਾ ਕਲੀਨਿਕ ਦੇ ਵਿੱਚ ਡਾਕਟਰ ਤਾਂ ਹੈ ਹੀ ਨਹੀਂ, ਡਾਕਟਰ ਵੀ ਉਹ ਨੇ ਜਿਨ੍ਹਾਂ ਦੇ ਕੋਲ ਡਿਗਰੀਆਂ ਤੱਕ ਬਹੁਤ ਛੋਟੀਆਂ ਨੇ।
ਜੀ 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 ਬਿਲਕੁਲ
ਤੇ ਉਹ ਇਹਨਾਂ ਨੇ ਗੱਲ ਕੀਤੀ ਸੀ ਅਸੀਂ 2 ਰੁਪਏ ਦੀ ਦਵਾਈ ਵੀ 2 ਰੁਪਏ ਨਹੀਂ ਖਰਚਣੇ ਪੈਣਗੇ ਦਵਾਈ ਤੇ, ਪਰ ਉੱਥੇ ਜੇਕਰ ਜਾਈਏ ਤਾਂ ਉੱਥੇ ਉਹ ਦਵਾਈਆਂ ਮਿਲਦੀਆਂ ਨੇ ਜਿਹੜੀਆਂ ਕਿ ਬਹੁਤ ਸਸਤੀਆਂ ਨੇ, ਜਿਵੇਂ ਕਿ ਬੁਖਾਰ ਵਗੈਰਾ ਦੀ। ਕੋਈ ਟੈਸਟ ਉੱਥੇ ਹੁੰਦੇ ਨਹੀਂ, ਉਹਦਾ ਫਿਰ ਖੋਲ੍ਹਣ ਦਾ ਫਾਇਦਾ ਕੀ ਜੇਕਰ ਉੱਥੇ ਸਟਾਫ ਹੀ ਨਹੀਂ ਹੋਣਾ।
ਜੀ ਜੀ ਬਿਲਕੁਲ। ਅੱਛਾ ਹਰਪ੍ਰੀਤ ਜੀ, ਇੱਕ ਗੱਲ ਹੋਰ ਵੀ ਹੈ, ਜਿਵੇਂ ਹੁਣ ਪਿੱਛੇ ਪੰਚਾਇਤੀ ਚੋਣਾਂ ਹੋਈਆਂ ਸੀ ਨਗਰ ਪੰਚਾਇਤ ਦੀਆਂ, ਉਹਨਾਂ ਦੇ ਵਿੱਚ ਕੈਪਟਨ ਦੀ ਧੀ ਬੀਬੀ ਜੈਇੰਦਰ ਕੌਰ ਜੀ ਦੇ ਨਾਲ ਇਹਨਾਂ ਦੇ ਆਮ ਆਦਮੀ ਪਾਰਟੀ ਨੇ ਕਾਫੀ ਹੱਥੋਂ ਪਾਈ ਵੀ ਕੀਤੀ ਸੀ, ਜੌੜੋ ਮਾਜਰਾ ਨੇ।
ਜੀ ਦੇਖੋ, ਇਹ ਤਾਂ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਹੱਥੋਂ ਪਾਈਆਂ ਹੋਈਆਂ ਨੇ, ਆਪ ਪਾਰਟੀ ਨੇ ਆਪਣੇ ਮੇਅਰ ਬਣਾਏ ਨੇ।
ਹੂੰ ਹੂੰ
ਦੇਖੋ, ਜ਼ਾਹਿਰ ਹੈ ਵੀ ਜਿਹੜੀ ਪਾਰਟੀ ਸੱਤਾ ਵਿੱਚ ਹੁੰਦੀ ਹੈ, ਅਸੀਂ ਇਹ ਨਹੀਂ ਕਹਿੰਦੇ ਇਕੱਲੀ ਆਪ ਪਾਰਟੀ, ਸਾਰੀਆਂ ਪਾਰਟੀਆਂ ਹੁਣ ਤੱਕ ਐਂ ਕਰਦੀਆਂ ਆਈਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਹਰੇਕ ਪਾਰਟੀ ਨੇ ਹੁਣ ਤੱਕ ਪੰਜਾਬ ਵਿੱਚ ਐਂ ਕੀਤਾ ਹੈ।
ਹੂੰ ਜੀ ਜੀ
ਜਿਹਦੀ ਸੱਤਾ ਹੁੰਦੀ ਹੈ ਉਹ ਕਾਰਪੋਰੇਸ਼ਨ ਤੇ ਆਪਣਾ ਕਬਜ਼ਾ ਏਦਾਂ ਹੀ ਕਰਦੀ ਹੈ।
ਹੂੰ ਹੂੰ
ਤੇ ਹੁਣ ਭਗਵੰਤ ਮਾਨ ਜੀ ਨੇ ਵੀ ਇਸ ਤਰ੍ਹਾਂ ਕੀਤਾ, ਬਹੁਤ ਲੋਕਾਂ ਸੱਟਾਂ ਵੀ ਲੱਗੀਆਂ।
ਹੂੰ ਜੀ
ਕੱਲਾ ਬੀਬਾ ਜੈਇੰਦਰ ਕੌਰ ਜੀ ਨਹੀਂ, ਬਹੁਤ ਜ਼ਿਆਦਾ ਉਹਦੇ ਕੁੱਟਮਾਰ ਹੋਈ ਲੋਕਾਂ ਨਾਲ, ਜਨਾਨੀਆਂ ਤੱਕ ਨੂੰ ਕੁੱਟਿਆ ਗਿਆ।
ਹੂੰ ਹੂੰ ਤੇ ਇਹ ਸਿਰਫ ਦੇਖਣ ਇਹਨਾਂ ਦੇ ਪਾਰਟੀ ਦੇ ਵਿੱਚ ਹੀ ਦੇਖਣ ਲਈ ਮਿਲਿਆ, ਇਸ ਤੋਂ ਪਹਿਲਾਂ ਬਹੁਤ ਸਾਰੇ ਇਲੈਕਸ਼ਨ ਹੋਏ ਨੇ ਪਰ ਇੰਨਾ ਬੁਰੀ ਤਰ੍ਹਾਂ ਦਾ ਹਾਲ ਕਦੇ ਨਹੀਂ ਹੋਇਆ।
ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ ਵੀ ਜੀ ਇਹਨਾਂ ਨੇ ਤਾਂ ਗੱਲ ਵੀ ਕੀਤੀ ਸੀ ਕਿ ਅਸੀਂ ਉਹ ਕੈਮਰੇ ਲਗਾਵਾਂਗੇ ਇਲੈਕਸ਼ਨ 'ਚ, ਪਰ ਉਹ ਕੈਮਰੇ ਕਿਤੇ ਦਿਖੇ ਹੀ ਨਹੀਂ।
ਜੀ
ਜੇ ਕਿਤੇ ਕੈਮਰੇ ਸੀਗੇ ਤਾਂ ਉਹਦੇ DVR ਤੱਕ ਚੋਰੀ ਹੋ ਗਏ ਜਿੱਥੇ ਲੜਾਈਆਂ ਹੋਈਆਂ।
ਜੀ ਜੀ, ਬਿਲਕੁਲ ਬਿਲਕੁਲ।
ਤੇ ਉਹ ਦੇਖੋ ਇਹਨਾਂ ਨੇ ਜਿਹੜੇ ਵੀ
ਉਹ ਚੋਰੀ ਹੋਏ ਨੇ ਜਾਂ ਫਿਰ ਕਰਵਾਏ ਗਏ ਨੇ, ਇਹ ਵੀ ਵੱਡਾ ਸਵਾਲ ਹੈ।
ਜ਼ਾਹਿਰ ਹੈ ਜੀ ਕਰਵਾਏ ਗਏ ਨੇ, ਕਿਉਂਕਿ ਇਹਨਾਂ ਦੇ ਬੰਦਿਆਂ ਨੇ ਉੱਥੇ ਸਾਰੇ ਕੁੱਟਮਾਰ ਕੀਤੀ ਹੈ, ਕਈ ਸ਼ਹਿਰਾਂ ਵਿੱਚ ਕੁੱਟਮਾਰ ਹੋਈ ਹੈ।
ਹੂੰ। ਜੀ ਜੀ
ਆਪਣੇ ਆਪਣੇ ਉਹ ਬੰਦੇ ਜਾਣੀ ਜਿਤਾਏ ਨੇ ਜਿਨ੍ਹਾਂ ਦੀ ਵੋਟਾਂ ਘਰ ਘਰ ਦੇ ਬੰਦੇ ਜਿਹਨਾਂ ਨੂੰ ਵੋਟ ਨਹੀਂ ਪਾ ਦਿੰਦੇ ਸੀ, ਉਹ ਬੰਦੇ ਅੱਜ MC ਬਣੇ ਪਏ ਨੇ।
ਜੀ ਜੀ। ਹਾਂ, ਕੇਜਰੀਵਾਲ ਇੱਕ ਹੋਰ ਵੀ ਬੜੀ ਗੱਲ ਕਹਿੰਦੇ ਹੁੰਦੇ ਆ ਜੋ ਕਿ ਸਾਡੇ ਆਮ ਲੋਕਾਂ ਦੇ ਬੜੇ ਮੂੰਹ ਤੇ ਚੜ ਗਈ ਸੀ ਕਿ ਅਸੀਂ ਆਮ ਬੰਦੇ ਆ, ਹਮ ਸਾਦਾ ਜੀਵਨ ਜੀਵੇਂਗੇ, ਹਮ ਅਲਟੋ ਮੇ ਆਇਆ ਕਰਾਂਗੇ। ਆਲਟੋ ਗੱਡੀ 'ਚ ਕਹਿੰਦੇ ਸੀ ਅਸੀਂ ਘੁੰਮਿਆ ਕਰਾਂਗੇ, ਹੁਣ ਆਲਟੋ ਗੱਡੀ ਤਾਂ ਕਦੇ ਦਿਖਾਈ ਨਹੀਂ ਦਿੱਤੀ, ਹੁਣ ਤਾਂ ਜਦੋਂ ਵੀ ਦਿਖਾਈ ਦਿੰਦਾ ਜਹਾਜ਼ ਹੀ ਦਿਖਾਈ ਦਿੰਦਾ।
ਜੀ। ਆਮ ਉਹ ਜਹਾਜ਼ ਤੇ ਜਾਂਦੇ ਨੇ। ਤੁਸੀਂ ਕੇਜਰੀਵਾਲ ਨੂੰ ਛੱਡ ਦੋ ਕਿ ਨਾਭਾ ਦੇ MLA ਨੇ ਦੇਵ ਮਾਨ, ਜਦੋਂ ਉਹ ਵੋਟਾਂ ਮੰਗਣ ਆਏ ਸੀ ਤਾਂ ਸਾਰਿਆਂ ਨੂੰ ਯਾਦ ਹੋਣਾ ਕਿ ਉਹਨਾਂ ਦੀ ਇੱਕ ਵੀਡੀਓ ਆਦੀ, ਉਹ ਸਾਈਕਲ ਤੇ ਵੋਟਾਂ ਮੰਗਣ ਜਾਂਦੇ ਸੀ।
ਜੀ ਜੀ।
ਤੇ ਜਦੋਂ ਮੰਤਰੀ ਬਣੇ, ਮੰਤਰੀ ਬਣਨ ਤੋਂ ਅਗਲੇ ਦਿਨ ਉਹ ਆਪਣੇ ਇਲਾਕੇ ਦਾ ਦੌਰਾ ਕਰਨ ਜਾ ਰਹੇ ਨੇ ਵੱਡੀ ਗੱਡੀ 'ਚ, ਆਲੀਸ਼ਾਨ ਗੱਡੀ BMW 'ਚ।
ਹੂੰ ਹੂੰ।
ਤਾਂ ਉਹ ਗੱਡੀ ਕਿੱਥੋਂ ਆ ਗਈ? ਉਹ ਗੱਡੀ ਚੋਣ ਤੋਂ ਪਹਿਲਾਂ ਕਿੱਥੇ ਸੀਗੀ?
ਜੀ ਬਿਲਕੁਲ ਸਰ। ਜੀ, ਵੱਡਾ ਸਵਾਲ ਹੈ।
ਜੀ ਏਦਾਂ ਹੀ ਜੇ ਹੁਣ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਸੀ ਵੀ ਮੈਂ ਇੱਕ ਮਾਸਟਰ ਦਾ ਮੁੰਡਾ ਕਿਸਾਨ ਦਾ, ਤਾਂ ਉਹ ਉਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ?
ਹੂੰ। ਜੀ।
ਉਹਨਾਂ ਦੇ ਜਿਹੜੀ ਨਵਾਂ ਵਿਆਹ ਕੀਤਾ ਉਹਨਾਂ ਦੀ ਜਨਾਨੀ ਦਾ ਇੱਕ ਹਸਪੀਟਲ ਖੁੱਲਿਆ, ਡੈਂਟਲ ਹਸਪੀਟਲ ਹੈ ਮੋਹਾਲੀ 'ਚ, ਉਹ ਪਤਾ ਨਹੀਂ ਕਿੰਨੇ ਅਰਬਾਂ ਰੁਪਏ ਨਾਲ ਤਿਆਰ ਕੀਤਾ ਗਿਆ।
ਹੂੰ। ਜੀ। ਹੂੰ।
ਉਹ ਪੈਸਾ ਕਿੱਥੋਂ ਆਇਆ? ਭਗਵੰਤ ਮਾਨ ਜੀ ਦਾ ਇੰਨੇ ਪੈਸੇ ਹੈ ਨਹੀਂ।
ਜੀ। ਇੱਕ ਆਮ ਘਰ ਦੇ ਵਿੱਚੋਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਇੱਕ ਮਾਸਟਰ ਦਾ ਮੁੰਡਾ, ਜੇਕਰ ਮਾਸਟਰ ਦੀ ਤਨਖਾਹ ਦੇਖੀ ਜਾਵੇ, ਜੇ ਸਰਕਾਰੀ ਸਕੂਲ ਦੇ ਹੋਣ ਤਾਂ 30 ਤੋਂ 40 ਹਜ਼ਾਰ ਰੁਪਏ ਦੇ ਵਿੱਚ ਵਿੱਚ ਰਹਿੰਦੇ ਨੇ, ਤਾਂ ਆਪਾਂ ਜੋ ਜ਼ਿੰਦਗੀ ਆਪਾਂ ਮਹਿੰਗਾਈ ਦੇ ਵਿੱਚ ਰਹਿ ਰਹੇ ਹਾਂ, ਫਿਰ ਵੀ ਤੁਸੀਂ ਕੁੱਲ ਮਿਲਾ ਕੇ ਖਰਚਾ ਕਰੋ ਜਾਂ ਸੇਵਿੰਗ ਵੀ ਦੇਖੋ ਤਾਂ ਇੰਨਾ ਖਰਚਾ ਤੁਸੀਂ ਨਹੀਂ ਕਰ ਸਕਦੇ ਜੋ ਕਿ ਉਹਨੇ ਅਰਬਾਂ ਕਰੋੜਾਂ ਰੁਪਈਆ ਉਸ ਹਸਪੀਟਲ ਦੇ ਉੱਪਰ ਖਰਚ ਕਰ ਦਿੱਤਾ ਹੈ।
ਦੇਖੋ ਜੀ, ਮੈਂ ਕਿਸੇ ਪਾਰਟੀ ਦਾ ਸਮਰਥਕ ਨਹੀਂ ਹੈਗਾ, ਮੈਂ ਜੋ ਬੋਲਾਂ ਉਹ ਸੱਚ। ਮੈਂ ਦੋ ਗੱਲਾਂ ਕਹਿਣਾ ਚਾਹੁੰਦਾ।
ਜੀ।
ਤੁਸੀਂ ਬੜਾ ਵਧੀਆ ਮੁੱਦਾ ਲਿੱਤਾ।
ਹੂੰ।
ਇੱਕ ਚਾਹ ਬਣਾਉਣ ਵਾਲਾ ਤਾਂ ਸਾਡਾ ਦੇਸ਼ ਚਲਾ ਰਿਹਾ, ਉਹ ਬਣ ਗਿਆ PM।
ਜੀ ਬਿਲਕੁਲ।
ਇੱਕ ਮਸਕਰੇ ਕਰਨ ਵਾਲਾ ਨਾਟਕਾਂ ਦੇ ਵਿੱਚ ਬਣ ਗਿਆ ਸਾਡਾ CM।
Comedy.
ਠੀਕ ਹੈ ਨਾ? ਜਿਨ੍ਹਾਂ ਨੂੰ ਕਿ ਕੋਈ ਨੌਲੇਜ ਨਹੀਂ ਹੈਗੀ, ਸਿਰਫ ਆਪਣਾ ਆਪਣਾ ਪੈਸਾ ਬਟੋਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ।
ਜੀ ਜੀ ਜੀ।
ਹੈ ਸਾਰੇ ਚੋਰ ਨੇ।
ਜੀ
ਉਹ ਦੇਸ਼ ਲੁੱਟ ਰਹੇ ਨੇ, ਇਹ ਪੰਜਾਬ ਲੁੱਟ ਰਹੇ ਨੇ। ਇਹ ਕੇਜਰੀਵਾਲ ਜੀ ਫਾਇਦਾ ਚੱਕ ਰਹੇ ਨੇ ਕਿਉਂਕਿ ਮੁੱਦਾ ਕੇਜਰੀਵਾਲ ਦਾ।
ਜੀ ਜੀ
ਕੇਜਰੀਵਾਲ ਜੀ ਨੂੰ ਪਤਾ ਹੈ ਵੀ ਮੈਂ ਦੋ ਵਾਰ ਬਣਿਆ ਸੀ, ਪਰ ਹੁਣ ਐਤਕੀ ਸੱਤਾ ਤੋਂ ਹਟਾ ਦਿੱਤਾ ਗਿਆ। ਉਹਨਾਂ ਦੀ ਮੈਡਮ ਆਤਿਸ਼ੀ ਹੁਣ ਮੁੱਖ ਮੰਤਰੀ ਨੇ ਉੱਥੇ, ਤਾਂ ਉਹਨਾਂ ਦੀ ਪਾਰਟੀ ਵੀ ਕਿਤੇ ਉਹਨਾਂ ਤੋਂ ਖੁਸ਼ ਨਹੀਂ ਸੀ ਕਿਉਂਕਿ ਇਹਨਾਂ ਦਾ ਜਿਹੜਾ ਘੁਟਾਲਿਆਂ 'ਚ ਨਾਮ ਆ ਚੁੱਕਿਆ ਸੀ।
ਜੀ ਜੀ
ਤਾਂ ਇਹ ਹੁਣ ਕੇਜਰੀਵਾਲ ਜੀ ਦੇ ਉੱਪਰ NIA ਦੀ ਜਾਂਚ ਏਜੰਸੀ ਦੇ ਵੱਲੋਂ ਵੀ ਇੱਕ ਵਾਰ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ 3 ਦਿਨ ਲਈ, ਜਿਸ ਤੋਂ ਬਾਅਦ ਇਹਨਾਂ ਦੇ ਉੱਪਰ ਪਾਰਟੀ ਨੇ ਐਕਸ਼ਨ ਲਿੱਤਾ।
ਜੀ। ਹੂੰ
ਤਾਂ ਹੋ ਸਕਦਾ ਕਿ ਇਹ ਕਿਤੇ ਨਾ ਕਿਤੇ ਇਨਵੋਲਵ ਹੋਣ, ਤਾਂ ਹੀ ਪਾਰਟੀ ਜੇਕਰ ਐਕਸ਼ਨ ਆਪਣੇ ਬੰਦੇ ਛੱਡ ਰਹੇ ਨੇ ਤਾਂ ਜ਼ਰੂਰੀ ਹੈ ਕਿ ਇਹ ਉੱਥੇ ਕਿਤੇ ਨਾ ਕਿਤੇ ਦੋਸ਼ੀ ਹੈਗੇ ਨੇ।
ਹੂੰ। ਜੀ ਬਿਲਕੁਲ ਬਿਲਕੁਲ।
ਤੇ ਹੁਣ ਜਿਹੜਾ ਤੁਸੀਂ ਨਵਾਂ ਮੁੱਦਾ ਲੈ ਲਿਆ ਵੀ ਇੰਨੇ ਪੈਸੇ ਲੱਗੇ ਨੇ ਘਰ ਦੇ ਵਿੱਚ, ਹੈਨਾ, ਦੇਖੋ ਟੀਵੀ ਲੱਗੇ 64 ਲੱਖ ਰੁਪਏ ਦੇ ਤੇ
ਜੀ, ਹਰਪ੍ਰੀਤ ਜੀ, ਉਸ ਘਰ ਨੂੰ ਸ਼ੀਸ਼ ਮਹਿਲ ਕਹਿਣ ਜਾਣ ਲੱਗਿਆ।
ਹਾਂਜੀ, ਸ਼ੀਸ਼ ਮਹਿਲ ਕਿਹਾ ਜਾਂਦਾ ਹੈ, ਮੰਨਦਾ ਮੈਂ।
ਜੀ, ਸ਼ੀਸ਼ ਮਹਿਲ ਕਿਹਾ ਜਾਂਦਾ।
16 ਕਰੋੜ ਰੁਪਏ ਦੇ ਤਾਂ ਪਰਦੇ ਨੇ, 16 ਕਰੋੜ ਰੁਪਏ ਦੇ ਪਰਦੇ ਨੇ।
ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਸੁਖਪਾਲ ਖਹਿਰਾ ਬਹੁਤ ਵਧੀਆ ਬੋਲਦੇ ਨੇ। ਉਹਨਾਂ ਨੇ ਵੀ ਇਸ ਤੇ ਇੱਕ ਵੀਡੀਓ ਰਿਲੀਜ਼ ਕੀਤਾ ਹੈ ਫੇਸਬੁੱਕ ਤੇ ਆਪਣੀ ਤੇ।
ਜੀ
ਉਹਨਾਂ ਨੇ ਵੀ ਘੇਰਿਆ ਇਹਨਾਂ ਨੂੰ, ਬਹੁਤ ਵਧੀਆ ਘੇਰਿਆ। ਉਹਨਾਂ ਨੇ ਸਾਰੇ ਇਹਨਾਂ ਦੇ ਯਾਨੀ ਕਿ ਪਰਦੇ ਖੋਲ੍ਹੇ ਨੇ।
ਜੀ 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 ਜੀ, ਬਿਲਕੁਲ। ਅੱਛਾ, ਜੇਕਰ ਗੱਲ ਕੀਤੀ ਜਾਵੇ ਹੁਣ ਇਹਨਾਂ ਨੂੰ ਜੇ ਇੰਨੇ ਪੈਸੇ, ਇੰਨਾ ਲੱਖਾਂ ਕਰੋੜਾਂ ਰੁਪਇਆ, ਅਰਬਾਂ ਰੁਪਇਆ ਇਹਨਾਂ ਨੇ ਇਸ ਲਗਾਤਾ, ਆਮ ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਸਰਕਾਰੀ ਟਾਇਲਟ ਬਣਾ ਕੇ ਦੇਣਗੇ, ਲੋਕਾਂ ਦੇ ਘਰਾਂ ਦੀਆਂ ਛੱਤਾਂ ਹੈ ਨਹੀਂ ਉਹਨਾਂ ਨੂੰ ਘਰ ਬਣਾ ਕੇ ਦੇਣਗੇ, ਉਹਨਾਂ ਲੋਕਾਂ ਦੇ ਫਾਰਮ ਭਰੇ ਦੇ ਭਰੇ ਰਹਿ ਗਏ, ਪਰ ਕਿਸੇ ਤੱਕ ਇੱਕ ਬੰਦਾ ਤੱਕ ਨਹੀਂ ਪਹੁੰਚਿਆ। ਇਹਨਾਂ ਨੇ ਆਪਣੀਆਂ ਕੋਠੀਆਂ ਉੱਪਰ ਅਰਬਾਂ ਰੁਪਏ ਲਗਾਤੇ।
ਜੀ ਫਾਰਮ ਭਰੇ ਰਹਿ ਗਏ। ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਤਾਂ ਇਹ ਵੀ ਸਕੀਮ ਚਲਾਈ ਸੀ ਅਸੀਂ ਬਿਜਲੀ ਦੇ ਬਿੱਲ ਮਾਫ ਕਰਾਂਗੇ।
ਜੀ ਜੀ।
ਠੀਕ ਹੈ ਜੀ, ਉਹ ਬਿਜਲੀ ਦੇ ਬਿੱਲ ਸਿਰਫ ਕਿਸਾਨਾਂ ਨੂੰ ਮਾਫ ਹੋਏ ਨੇ, ਉਹ ਵੀ ਕੁਝ ਕਿਸਾਨਾਂ ਨੂੰ।
ਹੂੰ।
ਤਾਂ ਵੋਟਾਂ ਤਾਂ ਸ਼ਹਿਰ ਵਾਲੇ ਲੋਕਾਂ ਨੇ ਪਾਈਆਂ ਸੀ।
ਜੀ ਜੀ, ਬਿਲਕੁਲ।
ਠੀਕ ਹੈ ਜੀ, ਉਹ ਹਜ਼ਾਰ, ਮੈਂ ਦੁਬਾਰਾ ਗੱਲ ਕਰ ਰਿਹਾ, ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਣਾ ਸੀ, ਉਹ ਹਰਾ ਪੈਨ ਕਹਿੰਦੇ ਸੀ ਚਲਾਵਾਂਗਾ।
ਹੂੰ।
ਜੇ ਭਗਵੰਤ ਮਾਨ ਜੀ ਕੋਲ ਹਰਾ ਪੈਨ ਨਹੀਂ ਹੈ ਤਾਂ ਮੈਂ ਆਪਣੇ ਘਰੋਂ ਹਰਾ ਪੈਨ ਦਾ ਪੈਕਟ ਦੇ ਆਉਣਾ, ਕਿਉਂਕਿ ਹਰਾ ਪੈਨ ਚੱਲਿਆ ਹੀ ਨਹੀਂ।
<laughs> ਜੀ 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 ਜੀ, ਸ਼ਾਇਦ ਉਹਨਾਂ ਕੋਲੇ ਹਰਾ ਪੈਨ ਹਜੇ ਤੱਕ ਪਹੁੰਚਿਆ ਹੀ ਨਹੀਂ।
ਕਿਉਂਕਿ ਦੇਖੋ, ਹਾਂ, ਕਿਉਂਕਿ ਦੇਖੋ ਜੀ, ਲੋਕਾਂ ਨੇ ਇੱਕ ਵੱਡਾ ਫਤਵਾ ਦਿੱਤਾ ਸੀ ਆਪ ਪਾਰਟੀ ਸਰਕਾਰ ਨੂੰ ਕੇਜਰੀਵਾਲ ਤੇ।
ਜੀ। ਹੂੰ।
ਕੇਜਰੀਵਾਲ ਦੇ ਕਹਿਣ ਤੇ ਪੰਜਾਬ ਦੇ ਵਿੱਚ 92 ਦਿੱਤੇ ਸੀ ਅਸੀਂ ਐਮਐਲਏ ਪੰਜਾਬ ਨੇ।
ਜੀ ਜੀ ਜੀ
ਇਹ ਅਸੀਂ ਚਾਹੁੰਦੇ ਸੀ ਬਦਲਾਅ ਹੋਏਗਾ, ਪਰ ਕਿਹੜਾ ਬਦਲਾਅ ਹੋਇਆ?
ਜੀ
ਕਿਉਂਕਿ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਕਹਿੰਦੇ ਸਾਡੇ ਕੋਲ ਹਰਾ ਪੈਨ ਇੱਕ ਵਾਰ ਦੇ ਦਿਓ, ਅਸੀਂ ਹਰਾ ਪੈਨ ਚਲਾਵਾਂਗੇ।
ਜੀ
ਤਾਂ ਹੀ ਉਹ ਦਿੱਲੀ ਤੇ ਹਰਾ ਪੈਨ ਬਣਨਾ ਹੀ ਬੰਦ ਹੋ ਗਿਆ, ਜਾਂ ਭਗਵੰਤ ਮਾਨ ਸਾਹਿਬ ਨੂੰ ਹਰਾ ਪੈਨ ਮਿਲ ਹੀ ਨਹੀਂ ਰਿਹਾ।
ਜੀ, ਬਿਲਕੁਲ।
ਤੇ ਦੇਖੋ ਉਹ ਕਿਸਾਨ ਉਹ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਆਪਣੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ।
ਸੋ ਦੋਸਤੋ, ਇਹ ਸੀ ਕੇਜਰੀਵਾਲ ਦੇ ਘਰ ਲੱਗੇ 16 ਕਰੋੜ ਰੁਪਏ ਦੇ ਪਰਦਿਆਂ ਦੀ ਗੱਲ। ਆਖਿਰ ਕਿੱਥੋਂ ਆਇਆ ਇਹ ਪੈਸਾ? ਆਮ ਲੋਕ ਕਿਉਂ ਨੇ ਪਰੇਸ਼ਾਨ? ਜੇਕਰ ਉਹ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦੀ ਆਵਾਜ਼ ਸੁਣਾਂਗੇ, ਆਮ ਲੋਕਾਂ ਦੀ ਆਵਾਜ਼ ਬਣਾਂਗੇ, ਤੇ ਆਖਿਰ ਕਿਉਂ ਨੇ ਚੁੱਪ? ਭਗਵੰਤ ਮਾਨ ਕਿਉਂ ਨਹੀਂ ਕਰ ਰਿਹਾ ਇਹਨਾਂ ਚੀਜ਼ਾਂ ਉੱਪਰ ਗੱਲ? ਸੋ ਸਾਡੇ ਨਾਲ ਬਣੇ ਰਹੋ। ਮੈਂ ਤੁਹਾਡੀ ਸੁਖਵੀਰ, ਮੈਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।